ਵਾਤਾਏ ਵੋਟਾਂ ਵਾਲੇ ਦਿਨਾਂ ਤੇ ਨੇੜੇ ਤੇੜੇ ਦਾ ਸਾਰਾ ਔ ਰੌਲਾ ਕੀਜੀ ਉਹਨਾਂ ਨੇ ਢਾਲੀਆਲ ਸਾਹਿਬ ਚਾਹੁੰਦੇ ਸੀ ਕਣਕ ਵੰਡੀ ਜਾਵੇ ਮੇਰੇ ਚਿਹਤੇ ਮੇਰੀਆਂ ਸੱਚੀਆਂ ਖੱਪੀਆਂ ਬਾਵਾ ਦੇ ਘਰੋਂ ਵੰਡੀਆਂ ਜਾਵੇ ਤੇ ਮੈਨੂੰ ਉਹਦਾ ਵੋਟਾਂ 'ਚ ਫਾਇਦਾ ਮਿਲੇ ਇਸ ਬੰਦੇ ਨੇ ਵਿਰੋਧ ਕਰਤਾ ਤੇ ਕੀ ਢਾਲੀਆਲ ਸਾਹਿਬ ਤਾਂ ਤੁਸੀਂ ਗੁੱਸਾ ਕਰਦੇ ਹੋ ਕੀ ਉਹ ਗੁੱਸਾ ਕਰਦੇ ਹੋਣ ਫਿਰ ਥੋੜੇ ਬੰਦੇ ਨੇ ਇਹ ਗੱਲ ਕਹੀ ਕਿ ਤੂੰ ਸਾਡੇ ਰਾ ਦਾ ਰੋੜਾ ਬਣਦਾ ਹੁਣ ਕਿਹੜੇ ਰਾ ਦਾ ਰੋੜਾ ਬਣਦਾ ਸੀ ਉਹ ਆਮ ਆਦਮੀ ਪਾਰਟੀ ਨੂੰ ਜਿਹੜੇ ਵੋਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਗਰੀਬਾਂ ਨੂੰ ਧਾ ਸੋਸ਼ਣ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਉਸ ਨੇ ਉਸ ਗੱਲ ਦਾ ਵਿਰੋਧ ਕੀਤਾ ਕਿ ਨਹੀਂ ਭਾਈ ਇਹ ਨਹੀਂ ਕਰ ਸਕਦੇ ਤੁਸੀਂ ਤੇ ਉਹੀ ਰੋੜਾ ਬਣਦਾ ਸੀ ਹੋਰ ਤਾਂ ਰੋੜਾ ਬਣਦਾ ਕੋਈ ਨਹੀਂ ਸੀ ਤੇ ਕੀ ਇਸ ਕਰਕੇ ਤਾਲੀਯਾਲ ਸਾਹਿਬ ਤੁਸੀਂ ਇਸ ਪਰਿਵਾਰ ਦੀ ਇਸ ਮਾਂ ਦੀ ਆਵਾਜ਼ ਨਹੀਂ ਸੁਣ ਰਹੇ ਇਹਨਾਂ ਬੇਟੀਆਂ ਦੀ ਆਵਾਜ਼ ਨਹੀਂ ਸੁਣ ਰਹੇ ਔਰ ਕੀ ਇਹੀ ਕਾਰਨ ਹੈ ਕਿ ਐਫ ਆਈ ਆਰ ਵੀ ਕਮਜ਼ੋਰ ਦਰਜ ਕੀਤੀ ਜਾ ਰਹੀ ਹੈ ਜਦ ਪੁਲਿਸ ਨੂੰ ਜਵਾਬ ਹੀ ਕੋਈ ਨਹੀਂ ਫਿਰ ਕੀ ਪੁਲਿਸ ਦਾ ਫਰਜ ਨਹੀਂ ਬਣਦਾ ਕਿ ਠੋਕ ਮਜਾ ਕੇ ਸਖਤ ਐਫ ਆਈ ਆਰ ਦਰਜ ਕਰਕੇ ਜਿਨ੍ਹਾਂ ਤੇ ਵੀ ਇਹਨਾਂ ਨੂੰ ਸ਼ੱਕ ਹੈ ਸਭ ਨੂੰ ਰੌਂਡ ਅਪ ਕਰਨ ਉਹਨਾਂ ਨੂੰ ਕੌਣ ਬਚਾ ਰਿਹਾ ਉਹਨਾਂ ਦੇ ਫੋਨ ਕਰਾਏ ਜਾ ਰਹੇ ਆ ਤਾਲੀਯਾਲ ਸਾਹਿਬ ਵੱਲੋਂ SSP ਨੂੰ DSP ਨੂੰ SHO ਨੂੰ ਫੋਨ ਕੀਤਾ ਜਾ ਰਿਹਾ ਉਹਨਾਂ ਬੰਦਿਆਂ ਦੇ ਹੱਕ 'ਚ ਕਿ ਇਹਨਾਂ ਨੂੰ ਕੁਝ ਨਹੀਂ ਕਹਿਣਾ ਤੇ ਫਿਰ ਮਹੀਨੇ ਬਾਅਦ ਕੋਈ ਸਬੂਤ ਰਹਿ ਜੂ ਜਿਵੇਂ ਜਿਵੇਂ ਮਹੀਨਾ ਟੱਪੂ ਅਗਲਾ ਆਊ ਚੜੂ ਦੂਜਾ ਚੜੂ ਤਿੰਨ ਮਹੀਨੇ ਬਾਅਦ ਤਾਂ ਸਬੂਤ ਹੀ ਕੋਈ ਨਹੀਂ ਲੱਭਣਾ ਇੱਥੇ ਮਹੀਨੇ 'ਚ ਹੀ ਨਹੀਂ ਲੱਭਣਾ ਇਸ ਲਈ ਇਹਦੇ 'ਚ ਡਾਇਰੈਕਟ ਇਨਡਾਇਰੈਕਟ ਇਨਵੋਲਮੈਂਟ ਕੁਲਦੀਪ ਸਿੰਘ ਢਾਲੀਆਲ ਦੀ ਸਪਸ਼ਟੀ ਸਾਹਮਣੇ ਆ ਰਹੀ ਹੈ। ਔਰ ਮੈਂ ਮਜਬੂਰ ਹਾਂ ਇਹ ਗੱਲ ਅੱਜ ਕਹਿ ਰਿਹਾ ਹਾਂ ਨਹੀਂ ਤਾਂ ਇਹਦੇ ਚ ਆਉਂਦੇ ਇਹਨਾਂ ਦਾ ਪਤਾ ਲੈਂਦੇ ਕਾਰਵਾਈ ਕਰਾਉਂਦੇ ਸੱਚ ਸਾਹਮਣੇ ਲਿਆਉਂਦੇ ਸਾਰਾ ਨਗਰ ਮੈਂ ਆਪ ਉਹਦੇ ਚ ਉਹਨਾਂ ਦਾ ਧੰਨਵਾਦ ਕਰਦਾ ਕਿ ਭਾਈ ਯੂ ਵਾਉਂਟ ਦਾ ਟਰੂਥ ਕਿ세 ਇਹ ਤਾਂ ਹੈ ਨਹੀਂ ਕਿ ਇਹਨਾਂ ਦਾ ਜੀ ਲੱਭੇ ਨਾ ਤੇ ਅਸੀਂ ਫਰਿਆਦਾ ਲੈ ਕੇ ਲੋਕਾਂ ਕੋਲ ਤੁਰੇ ਰਿਹਾ ਪਿੰਡ ਲੱਭਦਾ ਫਿਰ ਅੱਜ ਇਹਨਾਂ ਦੀ ਵਾਰੀ ਹੈ ਕੱਲ ਫਿਰ ਕਿਸੇ ਹੋਰ ਦੀ ਹੋਊਗੀ ਇਹ ਤਾਂ ਡਿਊਰਿੰਗ ਅ ਟਰੋਰਿਜ਼ਮ ਇਹ ਇਤਰਾ ਸੁਣੀਦਾ ਸੀ ਕਿ ਬੰਦਾ ਘਰੋਂ ਗਿਆ ਤੇ ਮੁੜਿਆ ਨਹੀਂ ਕੀ ਅੱਜ ਦੇ ਜ਼ਮਾਨੇ 'ਚ ਇਹ ਗੱਲ ਔਰ ਉਸ ਵੇਲੇ ਟੈਕਨੋਲੋਜੀ ਦਾ ਯੁੱਗ ਹੀ ਨਹੀਂ ਸੀ ਅੱਜ ਟੈਕਨੋਲੋਜੀ ਦੇ ਯੁੱਗ 'ਚ ਕੋਈ ਕਲੂ ਨਹੀਂ ਵੇ ਤਾਂ ਉਹ ਉਸ ਵੇਲੇ ਦੀ ਗੱਲਾਂ ਸਾਹਮਣੇ ਆ ਰਹੀਆਂ ਬਾਰਡਰ ਦਾ ਇਲਾਕਾ ਬੰਦਾ ਘਰੋਂ ਦੇਣੇ ਜਾਂਦਾ ਤੇ ਮੁੜਦਾ ਨਹੀਂ ਉਹ ਬੰਦਾ ਪੁਲਿਸ ਕੋਲ ਜਾਂਦਾ ਪੁਲਿਸ ਕਹਿੰਦੀ ਸਾਨੂੰ ਪਤਾ ਨਹੀਂ ਆਪੇ ਲੱਭ ਲੋ ਇਹ ਤਾਂ ਉਹਦੋਂ ਗੱਲਾਂ ਸੁਣੀਦੀਆਂ ਸੀ ਕੀ ਭਗਵੰਤ ਮਾਨ ਦਾ ਜਵਾਬ ਦੇ ਹੀ ਹੈ ਕਿ ਨਹੀਂ ਆ ਤੁਸੀਂ ਵੋਟਾਂ ਮੰਗ ਸਕਦੇ ਹੋ ਉਥੋਂ ਵਰੋਧੀਆਂ ਨੂੰ ਗਾਣਾ ਘੜ ਸਕਦੇ ਹਾਂ ਤੇ ਤੁਹਾਡੇ ਪੰਜਾਬ ਦੇ ਕੋਈ ਪੁੱਤ ਗਵਾਚ ਗਿਆ ਹੋਵੇ ਕੋਈ ਐਨ ਆਰ ਆਈ ਪਰਿਵਾਰ ਦਾ ਜੀ ਗਵਾਚ ਗਿਆ ਹੋਵੇ ਤੁਹਾਡੀ ਕੋਈ ਜਵਾਬ ਦੇ ਨਹੀਂ ਔਰ ਇਹ ਐਨ ਆਰ ਆਈ ਮੰਤਰੀ ਨੇ ਸਰਦਾਰ ਸਾਹਿਬ ਇੱਕੋ ਮਹਿਕਮਾ ਐਨ ਆਰ ਆਈ ਮੰਤਰੀ ਦਾ ਭਾਈ ਤੂੰ ਐਨ ਆਰ ਆਈਆਂ ਦੀ ਬਾਹ ਵੀ ਨਹੀਂ ਫੜ ਰਿਆ ਹੋਰ ਤੂੰ ਕਹਦਾ ਮਹਿਕਮਾ ਚਲਾਉਣਾ ਆਪਦਾ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਚੋਣਾਂ ਵੇਲੇ ਕਿ ਅਸੀਂ ਐਂ ਕਰ ਦਿਆਂਗੇ ਅਸੀਂ ਉਹ ਕਰ ਦਿਆਂਗੇ ਗਵਾਂਡ ਤੱਕ ਤਾਂ ਤੁਹਾਡਾ ਮੱਥਾ ਨਹੀਂ ਸਵਾਰਿਆ ਜਾਣਦੇ ਆ ਤੁਹਾਡੇ ਤੋਂ ਸੋਕੂ ਡੋਕੂ ਦਾ ਤੁਸੀਂ ਉਹਨਾਂ ਦਾ ਪਤਾ ਨਹੀਂ ਲੈ ਲੈ ਪਾਰੇ ਐਨ ਆਰ ਆਈ ਮਹਿਕਮੇ ਦਾ ਵਜ਼ੀਰ ਹੋਵੇ ਐਨ ਆਰ ਆਈ ਪਰਿਵਾਰ ਹੋਵੇ ਉਹ ਦਰਦ ਦਰਦੀਆਂ ਠੋਕਰਾਂ ਖਾਵੇ ਕੀ ਇਨਸਾਫ ਹੈ ਜੀ 10 ਦਿਨ ਲੀਕ ਤੇ ਗਏ ਅਜੇ ਤੱਕ ਸਾਨੂੰ ਕੁਝ ਵੀ ਨਹੀਂ ਪਤਾ ਚੱਲ ਸਕਿਆ ਪੁਲਿਸ ਨੂੰ ਵੀ ਅਸੀਂ ਜਾਣਦੇ ਆ ਫਿਲਹਾਲ ਅਜੇ ਕੁਝ ਵੀ ਕਲੂ ਕਹਿੰਦੇ ਸਾਨੂੰ ਮਿਲ ਹੀ ਨਹੀਂ ਰਿਹਾ ਮਤਲਬ ਸਾਨੂੰ ਕੁਝ ਤੇ ਪਤਾ ਚੱਲੇ ਵੀ ਉਹ ਕਿੱਥੇ ਆ ਕਿਵੇਂ ਆ ਮਤਲਬ ਮੋਟਰਸਾਈਕਲ ਵੀ ਅਜੇ ਤੱਕ ਨਹੀਂ ਕੁਝ ਮਿਲਿਆ ਮਤਲਬ ਕੋਸ਼ਿਸ਼ ਵੀ ਸਾਨੂੰ ਅਜੇ ਤੱਕ ਕਹਿ ਹੀ ਨਹੀਂ ਰਹੇ ਉਹ ਕਹਿੰਦੇ ਸਾਨੂੰ ਕੁਝ ਪਤਾ ਹੀ ਨਹੀਂ ਲੱਗ ਰਿਹਾ ਅਸੀਂ ਕਿੱਥੋਂ ਦੱਸੀਏ ਅਸੀਂ ਸਾਰਿਆਂ ਨੂੰ ਇਹੋ ਬੇਨਤੀ ਕਰ ਸਕਦੇ ਹਾਂ ਵੀ ਸਾਨੂੰ ਅਜੇ ਤੱਕ ਕੋਸ਼ਿਸ਼ ਤੇ ਸਾਨੂੰ ਹੈਲਪ ਕੀਤੀ ਜਾਵੇ ਵੀ ਤਾਂ ਕਿ ਸਾਨੂੰ ਪਤਾ ਲੱਗ ਜੇ ਉਹ ਕਿੱਥੇ ਆ ਘਰ ਆ ਜਾਣ ਸਾਨੂੰ ਬਸ ਬੇਨਤੀ ਕਰ ਸਕਦੇ ਹਾਂ ਅਸੀਂ ਤੇ ਹੋਰ ਤੇ ਅਸੀਂ ਕੁਝ ਵੀ ਨਹੀਂ ਕਰ ਸਕਦੇ ਹੁਣ ਇਹ ਵੀ ਅੱਗੇ ਅਸੀਂ ਐਸਪੀ ਸਰ ਨੂੰ ਵੀ ਮਿਲੇ ਆ ਫਿਰ ਅਸੀਂ ਐਸਐਚਓ ਸਰ ਕੋ ਗਏ ਆ ਤੇ ਸਾਰੇ ਇੱਕੋ ਜਵਾਬ ਦੇ ਰਹੇ ਆ ਵੀ ਅਸੀਂ ਕਲੂਲੈਸ ਆ ਤੁਹਾਡੇ ਪੰਜਾਬ ਦੇ ਸੀਐਮ ਨੂੰ ਕੀ ਅਪੀਲ ਹੈ ਜੇਕਰ ਉਹ ਇਸ ਕਵਰ ਨੂੰ ਦੇਖਦੇ ਹੋਣ ਡਾਇਰੈਕਟ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਅਸੀਂ ਤੇ ਇਹੋ ਹੀ ਕਹਿਣਾ ਚਾਹੁੰਦੇ ਆ ਵੀ ਸਾਡੀ ਮਦਦ ਕੀਤੀ ਜਾਵੇ ਅਸੀਂ ਇੰਨੇ ਚੇਰ ਦੇ ਤੜਫ ਰਹੇ ਆ ਫੈਮਿਲੀ ਸਾਡੀ ਬਾਹਰ ਮੇਰੇ ਭੈਣ ਭਰਾ ਉਹ ਰੋ ਰਹੇ ਆ ਮੇਰੇ ਮਾਤਾ ਜੀ ਹੈ ਮੇਰੇ ਦਾਦੀ ਜੀ ਆ ਮਤਲਬ ਸਾਨੂੰ ਕੁਝ ਪਤਾ ਹੀ ਨਹੀਂ ਚੱਲ ਰਿਹਾ ਸਾਨੂੰ ਕੋਈ ਤੇ ਹੈਲਪ ਕਰਨ ਸਾਨੂੰ ਕੋਈ ਦੱਸਣ ਵੀ ਉਹ ਕਿੱਥੇ ਗਏ ਕਿਵੇਂ ਗਏ ਸਾਨੂੰ ਕੁਝ ਤੇ ਪਤਾ ਚੱਲੇ ਜਿਸ ਤਰ੍ਹਾਂ ਜੀਟੀ ਆਜ਼ਮ ਨੇ ਜ਼ਿਕਰ ਕੀਤਾ ਕਿ ਜਿਹੜੇ ਮੰਤਰੀ ਨੇ 10 ਕਿਲੋਮੀਟਰ ਦੀ ਦੂਰੀ ਤੇ ਰਹੇ ਉਹਨਾਂ ਦੇ ਨਾਲ ਸੰਪਰਕ ਜਾਂ ਉਹਨਾਂ ਨੇ ਕੋਸ਼ਿਸ਼ ਕੀਤੀ ਅਜੇ ਕੋਈ ਵੀ ਕੋਈ ਕਿਸੇ ਨੇ ਕੰਟੈਕਟ ਵੀ ਨਹੀਂ ਕੀਤਾ ਨਾ ਕੋਈ ਸਾਡੇ ਕੋਲ ਹੀ ਆਇਆ ਤੁਸੀਂ ਕਿਸੇ ਨਾਲ ਸੰਪਰਕ ਕੀਤਾ ਸਾਡੇ ਕੋਲ ਕੰਟੈਕਟ ਨੰਬਰ ਵੀ ਨਹੀਂ ਹੈਗੇ ਕਿਸ ਨੂੰ ਸੰਪਰਕ ਕਰ ਸਕਦੇ ਆ ਇਹਨਾਂ ਨੇ ਕਿਸੇ ਨੇ ਕੋਈ ਕੰਟੈਕਟ ਨਹੀਂ ਕੀਤਾ ਅਜੇ ਤੱਕ ਕੋ ਕੋ ਬਾਰ-ਬਾਰ ਫੈਮਿਲੀ ਆ ਨੰਬਰ ਵੀ ਸ਼ੇਅਰ ਕਰ ਰਹੀ ਆ ਜੀ ਕੁਕੀ ਇਹ ਹਾਲਾਤ ਪੈਦਾ ਤਾਂ ਹੋਏ ਆ ਕਿ ਤੁਸੀਂ ਸਾਨੂੰ ਹੀ ਫੋਨ ਕਰ ਦਿਓ। ਔਰ ਮੈਂ ਪ੍ਰੈਸ ਨੂੰ ਚਾਹੂੰਗਾ ਕਿ ਉਹ ਬੱਚੇ ਨੇ ਵੀ ਨੰਬਰ ਸ਼ੇਅਰ ਕੀਤਾ ਤੁਸੀਂ ਵੀ ਕਰੋ। ਸੋ ਦੈਟ ਉਹ ਭਾਈ ਪਰਿਵਾਰ ਨੂੰ ਇਹਨਾਂ ਤਾਂ ਦੱਸ ਦਿਓ ਕਿ ਸਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ ਜੁੰਦੇ ਨੇ ਕਿ ਨਹੀਂ ਜੁੰਦੇ ਨੇ। ਪਰਿਵਾਰ ਨੂੰ ਹਲੇ ਤੱਕ ਪੁਲਿਸ ਕੁਝ ਨਹੀਂ ਦੱਸ ਪਾਰੀ ਕਿ ਸਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਫ ਜਿਹੜੇ ਇੱਕ ਨਿਤਨੇਮੀ ਗੁਰਸਿੱਖ ਅਮਰਤ ਧਾਰੀ ਸਿੰਘ ਗੁਰੂ ਦੇ ਭੈਜੇ ਰਹਿਣ ਵਾਲੇ ਸੇਵਾ ਭਾਵਨਾ ਵਾਲੇ ਸਿੰਘ ਗਏ ਕਿੱਧਰ ਗਏ ਔਰ ਮੈਂ ਸਮਝਦਾ ਹਾਂ ਭਗਵੰਤ ਮਾਨ ਸਰਕਾਰ ਲਈ ਇਤੋਂ ਵੱਡਿਆ ਫੇਲਿਅਰ ਕੋਈ ਨਹੀਂ ਹੋ ਸਕਦਾ ਲਾਅਨ ਆਰਡਰ ਦਾ ਇਹ 10 ਤਰੀਕ ਦਾ ਪਿਛਲੇ ਮਹੀਨੇ ਜੂਨ ਦੇ ਮਹੀਨੇ ਦਾ ਇਹ ਵਾਕਿਆ ਜੀ ਜੋ ਹਫਤੇ ਬਾਅਦ 17 ਤਰੀਕ 17 ਜੂਨ ਨੂੰ ਅਸੀਂ ਪ੍ਰੈਸ ਨਾਲ ਸਾਂਝਾ ਕੀਤਾ ਸੀ 10 ਜੂਨ ਨੂੰ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ ਜਿਨ੍ਹਾਂ ਦੀਆਂ ਤਸਵੀਰਾਂ ਤੁਸੀਂ ਪਿੱਛੇ ਵੇਖ ਰਹੇ ਹੋ ਆ ਬੋਰਡ ਲੱਗੇ ਆ ਉਹਨਾਂ ਦੀ ਅਚਾਨਕ ਅਚਨਚੇਤ ਨਗਰ ਚੋਂ ਗਾਇਬ ਹੋ ਜਾਣਾ ਔਰ ਅੱਜ ਉਸ 10 ਤਰੀਕ ਤੋਂ ਲੈ ਕੇ ਅੱਜ 4 ਤਰੀਕ ਹੋ ਗਈ ਆ ਜੀ 24 ਦਿਨ ਬੀਤਣ ਤੋਂ ਬਾਅਦ ਵੀ ਪੰਜਾਬ ਦੀ ਪੁਲਿਸ ਤੇ ਪੰਜਾਬ ਦੀ ਸਰਕਾਰ ਬਿਲਕੁਲ ਕਲੂਲੈਸ ਹੈ ਪਰਿਵਾਰ ਨੂੰ ਉਹਨਾਂ ਦੀ ਬੇਟੀ ਨੂੰ ਧਰਮ ਪਤਨੀ ਨੂੰ ਪਰਿਵਾਰ ਸਾਰੇ ਨੂੰ ਮਾਤਾ ਜੀ 90 ਸਾਲ ਦੇ ਨੇ ਅੰਦਰ ਰੋਈ ਤੁਰੇ ਜਾਂਦੇ ਨੇ ਪਰਿਵਾਰ ਨੂੰ ਹਲੇ ਤੱਕ ਪੁਲਿਸ ਕੁਝ ਨਹੀਂ ਦੱਸ ਪਾਰੀ ਕਿ ਸਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ ਜਿਹੜੇ ਇੱਕ ਨਿਤਨੇਮੀ ਗੁਰਸਿੱਖ ਅਮਰਤਾਰੀ ਸਿੰਘ ਗੁਰੂ ਦੇ ਭੈ ਚ ਰਹਿਣ ਵਾਲੇ ਸੇਵਾ ਭਾਵਨਾ ਵਾਲੇ ਸਿੰਘ ਗਏ ਕਿੱਧਰ ਗਏ ਔਰ ਮੈਂ ਸਮਝਦਾ ਹਾਂ ਭਗਵੰਤਮਾਨ ਸਰਕਾਰ ਲਈ ਇਤੋਂ ਵੱਧਿਆ ਫੇਲਿਅਰ ਕੋਈ ਨਹੀਂ ਹੋ ਸਕਦਾ ਲਾਅਨ ਆਰਡਰ ਦਾ ਕਿ ਬਾਰਡਰ ਦਾ ਡਿਸਟ੍ਰਿਕਟ ਹੋਵੇ ਇੰਡੋ-ਪਾਕ ਬਾਰਡਰ ਤੇ ਹਰਸ਼ਾ ਸ਼ੀਨਾ ਸ਼ਬਾਜ਼ਪੁਰ ਪਿੰਡ ਦਾ ਇੱਕ ਵਸਨੀਕ ਗਾਇਬ ਹੋ ਜੇ ਤੇ ਪੁਲਿਸ ਇਹ ਹੀ ਨਹੀਂ ਦੱਸ ਪਾਰੀ ਕਿ ਬੰਦਾ ਗਿਆ ਤੇ ਕਿੱਥੇ ਗਿਆ ਮੈਂ ਜਿਹੜੀ ਗੱਲ ਕਰਨ ਲੱਗਿਆ ਪਰਿਵਾਰ ਨੂੰ ਮੇਰੀ ਗੱਲ ਚੰਗੀ ਨਹੀਂ ਲੱਗਣੀ ਮਗਰ ਮੈਂ ਅੱਜ ਮਜਬੂਰ ਹੋ ਕੇ ਉਹ ਸਖਤ ਗੱਲ ਕਹਿਣ ਲੱਗਿਆ ਕਿ ਭਗਵੰਤ ਮਾਨ ਜੀ ਆ ਜੋੜੇ ਹੱਥ 3 ਕਰੋੜ ਆਬਾਦੀ ਦੀ ਪੰਜਾਬੀਆਂ ਦੀ ਜ਼ਿੰਮੇਵਾਰੀ ਹੈ ਤੁਹਾਡੇ ਤੇ ਉਹ ਭਾਈ ਪਰਿਵਾਰ ਨੂੰ ਇਹਨਾਂ ਤਾਂ ਦੱਸ ਦਿਓ ਕਿ ਸਦਾਰਨ ਲਖਮਿੰਦਰ ਸਿੰਘ ਜੀ ਲੱਖਾ ਸਾਹਿਬ ਜਿਉਂਦੇ ਨੇ ਕਿ ਨਹੀਂ ਜਿਉਂਦੇ ਨੇ ਮਨ ਲੇ ਕਿਹੜੇ ਹਾਲਾਤਾਂ ਚ ਪਰਿਵਾਰ ਚ ਨੂੰ ਰੱਖਿਆ ਪਰਿਵਾਰ ਇੱਕ ਵਾਰੀ ਨਹੀਂ ਅਨੇਕਾ ਵਾਰੀ ਮੈਨੂੰ ਅਫਸੋਸ ਹੈ ਕਿ ਮੈਨੂੰ ਇਹ ਗੱਲ ਕਹਿਣੀ ਪੈ ਰਹੀ ਅੱਜ ਮਜਬੂਰਨ ਮੈਂ ਕਹਿ ਰਿਹਾ ਮੈਂ ਆਸ ਕਰਦਾ ਉਮੀਦ ਕਰਦਾ ਹੈ ਕਿ ਸਰਦਾਰ ਸਾਹਿਬ ਸਿਹਤਮੰਦ ਹੋਣਗੇ ਠੀਕ ਹੋਣਗੇ ਮਗਰ ਪਰਿਵਾਰ ਲਈ ਇਸ ਗੱਲ ਨੂੰ ਕੀ ਉਹ ਕਿਵੇਂ ਇਸ ਗੱਲ ਦੀ ਸੰਤੁਸ਼ਟੀ ਕਰਨ ਕੀ ਉਹ ਠੀਕ ਨੇ ਕਿ ਨਹੀਂ ਠੀਕ ਹੈ ਜਦੋਂ ਉਹਨਾਂ ਨਾਲ ਕੋਈ ਸੰਪਰਕ ਹੀ ਨਹੀਂ ਔਰ ਜੇ ਕਿਸੇ ਦਾ ਜੀ ਉਹਨੂੰ ਲੱਭੇ ਨਾ ਤੇ ਉਹ ਕਿਹਦੇ ਕੋਲ ਜਾਓ ਪੁਲਿਸ ਕੋਲ ਜਾਓ ਸਰਕਾਰ ਕੋਲ ਜਾਓ ਮਗਰ ਜੇ ਪੁਲਿਸ ਤੇ ਸਰਕਾਰ ਅਕਿਉ ਜਵਾਬ ਹੀ ਕੋਈ ਨਾ ਦੇਵੇ ਮਿੱਟੀ ਦੇ ਬਾਵੇ ਬਣ ਜਾਣ ਤੇ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਪਰਿਵਾਰ ਦਾ ਕੀ ਹਾਲਾਤ ਬਣਿਆ ਪਿਆ ਅੱਜ ਮਜਬੂਰਨ ਮੈਂ ਇਸ ਮੁੱਦੇ ਤੇ ਕੋਈ ਪੋਲਿਟਿਕਸ ਨਹੀਂ ਕਰਦਾ ਇਹ ਗੱਲ ਮੈਂ ਉਸ ਦਿਨ ਵੀ ਸਪਸ਼ਟ ਕੀਤੀ ਸੀ ਮਗਰ ਅੱਜ ਮਜਬੂਰਨ ਮੈਨੂੰ ਸਖਤ ਗੱਲਾਂ ਕਹਿਣੀਆਂ ਪੈਣੀਆਂ ਇੱਕ ਐਨਆਰਆਈ ਪਰਿਵਾਰ ਹੈ ਜੀ ਆਪ ਬੱਚੇ ਨੇ ਉੱਥੋਂ ਬਾਹਰੋਂ ਉਹਨੇ ਆਪਦੀ ਵੀਡੀਓ ਇਹਨਾਂ ਦੇ بیٹے ਨੇ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ ਦੇ بیٹے ਨੇ ਵੀਡੀਓ ਚੜਾਈ ਆ ਮੈਂ ਉਹਨੇ ਸ਼ੇਅਰ ਕਰੂੰਗਾ ਨਗਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਆ ਉਹਨਾਂ ਦੀ ਬੇਟੀ ਬਾਹਰੋਂ ਆ ਕੇ ਜਿਹੜੀ ਇੱਕ ਐਨ ਆਰ ਆਈ ਹੈ ਤੇ ਨਾਲ ਉਹਨਾਂ ਦਾ ਸਨ ਲਾਜਵਾਈ ਸਾਹਿਬ ਪਿਛਲੇ 25 ਦਿਲਾ ਦੇ ਆ ਕੇ ਇੱਥੇ ਬੈਠੇ ਆ ਕੀ ਪੰਜਾਬ ਸਰਕਾਰ ਦੀ ਭਗਵੰਤ ਮਾਨ ਦੀ ਕੋਈ ਜਵਾਬ ਦੇਈ ਹੈ ਐਨ ਆਰ ਆਈ ਪਰਿਵਾਰਾਂ ਪ੍ਰਤੀ ਪੰਜਾਬੀਆਂ ਪ੍ਰਤੀ ਤਾਂ ਤੁਸੀਂ ਜਵਾਬ ਦੇ ਹੀ ਐ ਨਹੀਂ ਤੁਸੀਂ ਸਪਸ਼ਟ ਕਰਤਾ ਤੁਹਾਡੀ ਸਰਕਾਰ ਤਾਂ ਐਨਆਰਆਈਆਂ ਨੇ ਬੜੇ ਵੱਡੇ ਪੱਦਰ ਤੇ ਤੁਸੀਂ ਕਹਿੰਦੇ ਹੋ ਤੁਹਾਨੂੰ ਐਨਆਰਆਈ ਨੇ ਸਪੋਰਟ ਦਿੱਤੀ ਤੇ ਐਨਆਰਆਈ ਦੀ ਸੁਣ ਲਓ ਫਿਰ ਅਫਸੋਸ ਹੈ ਇਸ ਗੱਲ ਦਾ ਕਿ ਸਰਦਾਰ ਲਖਵਿੰਦਰ ਸਿੰਘ ਲੱਖਾ ਸਾਹਿਬ ਬਾਰੇ ਇੱਕ ਵੀ ਪੁਲਿਸ ਕੋਲ ਜਵਾਬ ਨਹੀਂ ਆ ਔਰ ਮੈਂ ਉਸ ਦਿਨ ਵੀ ਕਹਿ ਕੇ ਗਿਆ ਸੀ ਅੱਜ ਮੈਂ ਸਿੱਧੇ ਤੌਰ ਤੇ ਕਹਿ ਰਿਹਾ ਹਾਂ ਆਹ ਮੰਤਰੀ ਸਾਹਿਬ ਇਥੋਂ 5 ਕਿਲੋਮੀਟਰ ਦੀ ਦੂਰੀ ਤੇ ਨੇ ਦਵਾਤੋਂ ਬਾਅਦ 10 ਕਿਲੋਮੀਟਰ ਦੀ ਦੂਰੀ ਤੇ ਹੋਣੇ ਸਰਦਾਰ ਢਾਲੀਵਾਲ ਸਾਹਿਬ ਕੁਲਦੀਪ ਸਿੰਘ ਜੀ ਢਾਲੀਵਾਲ ਸਾਹਿਬ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਨਾ ਕਿ ਤੁਹਾਨੂੰ ਪਰਿਵਾਰ ਦਾ ਦਰਦ ਮਹਿਸੂਸ ਨਹੀਂ ਹੁੰਦਾ ਜੀ ਇਸ ਬੇਟੀ ਦਾ ਦਰਦ ਇਹ ਇਹਦੇ ਘਰਦਿਆਂ ਦਾ ਦਰਦ ਉਸ ਮਾਤਾ ਦਾ ਦਰਦ ਮਹਿਸੂਸ ਨਹੀਂ ਹੁੰਦਾ ਕਿ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਉਹ ਆ ਕੇ ਇਸ ਪਰਿਵਾਰ ਨੂੰ ਮਦਦ ਕਰਨ ਅੱਜ ਜੇ ਤੁਸੀਂ ਮਦਦ ਨਹੀਂ ਕਰਦੇ ਤੁਸੀਂ ਇਹਨਾਂ ਦਾ ਪਤਾ ਵੀ ਨਹੀਂ ਲਾਣ ਆਉਂਦੇ ਤੇ ਫਿਰ ਇਥੋਂ ਮਨਛਾ ਸਾਫ ਹੁੰਦੀ ਆ ਕਿ ਥੋਡੀ ਐਸ ਐਨ ਆਰ ਆਈ ਪਰਿਵਾਰ ਪ੍ਰਤੀ 90 ਸਾਲ ਦੀ ਮਾਤਾ ਪ੍ਰਤੀ ਥੋਡੀ ਸੋਚ ਕੀ ਆ ਔਰ ਉਹ ਗੱਲਾਂ ਅੱਜ ਸਾਬਤ ਹੋ ਰਹੀਆਂ ਨੇ ਮੈਂ ਮਜਬੂਰਨ ਕਹਿਣਾ ਚਾ ਰਿਹਾ ਕਿਥੇ ਨਾ ਕਿਥੇ ਉਹ ਗੱਲ ਸੱਚੀ ਹੋ ਰਹੀ ਆ ਜਿਹੜੀ ਗੱਲ ਦੀ ਵੀਡੀਓ ਮੈਂ ਪਿਛਲੀ ਵਾਰੀ ਸ਼ੇਅਰ ਕੀਤੀ ਸੀ ਕੀ ਇਸ ਪਰਿਵਾਰ ਦੋਈ ਇਨਸੀਡੈਂਟ ਦੱਸਦਾ ਮੈਨੂੰ ਦੇਖੋ ਮੈਂ ਆਪਣੇ ਵੱਲੋਂ ਨਹੀਂ ਕੋਈ ਬੁਲਾ ਕੇ ਗੱਲ ਕਰਦਾ ਜੋ ਪਰਿਵਾਰ ਨੇ ਮੈਨੂੰ ਦੱਸੀ ਇੱਕ ਤਾਂ ਬੋਟਾ ਵਾਲੇ ਦਿਨ ਜਿਹੜੀ ਤੂੰ ਉਸ ਵੇਲੇ ਤਕਰਾਰਬਾਜੀ ਹੋਈ ਆ ਉਹ ਕੁਲਦੀਪ ਧਾਲੀਵਾਲ ਦੇ ਬੰਦਿਆਂ ਨਾਲ ਹੋਈ ਆ ਔਰ ਅੱਜ ਕੁਲਦੀਪ ਸੋਤਾਲੀ ਵਾਲੇ ਨਾਲ ਪਤਾ ਨਹੀਂ ਲੈਣ ਆਉਂਦਾ ਫਿਰ ਮੈਨੂੰ ਸ਼ੱਕ ਪੈਂਦਾ ਕਿ ਭਾਈ ਕਿਥੇ ਥੋੜਾ ਤਾਂ ਨਹੀਂ ਹੱਥ ਇਸ ਕੰਮ ਦੇ ਪਿੱਛੇ ਉਸ ਦਿਨ ਵੀ ਮੈਂ ਕੋਈ ਇਲਜ਼ਾਮ ਨਹੀਂ ਲਾਇਆ ਸੀ ਉਸ ਦਿਨ ਵੀ ਮੈਂ ਕਿਹਾ ਸੀ ਮਦਦ ਕਰੋ ਸੱਚ ਸਾਹਮਣੇ ਆਵੇ ਹਰੇਕ ਕੋਲ ਅਧਿਕਾਰ ਹੈ ਪਤਾ ਹੋਣ ਦਾ ਕਿ ਉਹਨਾਂ ਦਾ ਪਰਿਵਾਰ ਦਾ ਜੀ ਕਿੱਥੇ ਆ ਮਗਰ ਅੱਜ ਮਜਬੂਰਨ ਕਹਿਣਾ ਪੈ ਰਿਹਾ ਕਿ ਤੁਸੀਂ ਪੰਜਾਬ ਦੇ ਮੰਤਰੀ ਹੋ ਤੁਸੀਂ ਆਮ ਆਦਮੀ ਪਾਰਟੀ ਦੇ ਮੰਤਰੀ ਨਹੀਂ ਹੋ ਤੁਸੀਂ ਪੰਜਾਬ ਸੂਬੇ ਦੇ ਮੰਤਰੀ ਹੋ 90 ਸਾਲ ਦੇ 90 ਸਾਲ ਦੇ ਉਹਨਾਂ ਦੇ ਮਾਤਾ ਜੀ ਨੇ ਕੀ ਇਹਨਾਂ ਦੇ ਪਰ ਦੀ ਜਵਾਬ ਦੇ ਹੀ ਨਹੀਂ ਭਗਵੰਤ ਮਾਨ ਸਾਹਿਬ ਦੀ ਆ ਮਾਤਾ ਜੀ ਇੱਥੇ ਬੈਠੇ ਆ ਇਹਨਾਂ ਪ੍ਰਤੀ ਕੋਈ ਜਵਾਬ ਦੇ ਹੀ ਨਹੀਂ ਕਿਉਂ ਇਹ ਜਿਹੇ ਹਾਲਾਤ ਬਣਿਆ ਲਾਡ ਆਰਡਰ ਦੇ ਔਰ ਜੇ ਬਾਰਡਰ ਡਿਸਟ੍ਰਿਕਟ 'ਚ ਇਹ ਹਾਲ ਹੈ ਜਿੱਥੇ ਇੰਡੋ ਪਾਕ ਬਾਰਡਰ ਤੇ ਹੈ ਤੇ ਤੁਸੀਂ ਪੰਜਾਬ ਦੇ ਹਾਲਾਤ ਵੇਖ ਲਓ ਕੀ ਬਣੇ ਪਏ ਮંત્રી ਜਵਾਬਦੇਹੀ ਨਹੀਂ ਔਰ ਮੈਂ ਦੋ ਵੀਡੀਓ ਜਿਹੜੀਆਂ ਹੋਈਆਂ ਇੱਕ ਉਹਨੇ ਚੋਣਾ ਦੌਰਾਨ ਇਲੈਗਲ ਤਰੀਕੇ ਨਾਲ ਇਲੈਗਲ ਕਣਕ ਜਿਹੜੀ ਵੰਡੀ ਜਾਣ ਦੀ ਸੀ ਆਮ ਆਦਮੀ ਪਾਰਟੀ ਦੇ ਘਰਾਂ ਚੋਂ ਕਾਰਖਾਨਿਆਂ ਚੋਂ ਦੇ ਘਰਾਂ ਚੋਂ ਜਿਹੜੀ ਕਣਕ ਵੰਡੀ ਜਾਣ ਦੀ ਸੀ ਉਹਦਾ ਵਿਰੋਧ ਕੀਤਾ ਕਿਉਂ ਕੀਤਾ ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਗਾਈਡਲਾਈਨ ਦੀ ਉਲੰਘਣਾ ਸੀ ਕੋਈ ਵੀ ਵੜ ਸਕਦਾ ਆਪਦੇ ਘਰ ਚੇ ਰੱਖ ਕੇ ਕਣਕ ਨਹੀਂ ਵੰਡਣ ਦਾ ਅਧਿਕਾਰ ਕਿਸੇ ਕੋਲ ਇਹ ਕਾਨੂੰਨ ਦੀ ਉਲੰਘਣਾ ਇਹ ਚੋਣ ਕਮਿਸ਼ਨ ਦੀ ਗਾਈਡਲਾਈਨ ਦੀ ਉਲੰਘਣਾ ਉਸ ਬੰਦੇ ਨੇ ਤਾਂ ਕੱਲਾ ਇਸ ਗੱਲ ਨੂੰ ਜਾਗਰ ਕੀਤਾ ਉਹ ਸਰਦਾਰ ਲਖਮਿੰਦਰ ਸਿੰਘ ਨੇ ਸਿਰਫ ਇਸ ਗੱਲ ਨੂੰ ਜਾਗਰ ਕੀਤਾ ਕਿ ਭਾਈ ਸਹੀ ਲੋਕਾਂ ਨੂੰ ਕਣਕ ਵੱਢੀ ਜਾਵੇ ਤੇ ਜੇ ਵੰਡਣੀ ਆ ਤੇ ਸਾਂਝੀ ਥਾਂ ਤੋਂ ਵੰਡੀ ਜਾਵੇ ਉਹਨੇ ਕਿਹੜਾ ਕਾਨੂੰਨ ਤੋੜਤਾ ਭਾਈ ਤੇ ਜੇ ਅੱਜ ਮੰਤਰੀ ਆ ਕੇ ਇਸ ਪਰਿਵਾਰ ਦੀ ਬਾ ਨਹੀਂ ਫੜਦਾ ਤੇ ਫਿਰ ਮੰਤਰੀ ਦੀ ਵੀ ਭੁਲੀ ਮਿਲੀ ਭੁਗਤ ਦੀ ਜਾਂਚ ਹੋਣੀ ਚਾਹੀਦੀ ਆ ਤੁਸੀਂ ਇੰਨੇ ਇਨਸੈਂਸਿਟਿਵ ਹੋ ਗਏ ਤੁਹਾਡੇ ਕੋਈ ਦਰਦ ਨਹੀਂ ਰੱਬ ਨਾ ਕਰੇ ਤੁਹਾਡੇ ਕਹੇ ਪਰਿਵਾਰ ਦੇ ਜੀਨ ਨਾਲ ਇਹ ਜੀ ਵਾਪਰੂਗੀ ਤੇ ਤੁਸੀਂ ਮੈਂ ਕਹਿੰਦਾ ਸਾਰਾ ਸੂਬੇ ਦੇ ਉਲਟ ਪੁਲਟ ਕਰਦੇ ਹੋਏ ਲੋਕਾਂ ਦੇ ਘਰਾਂ ਤੱਕ ਫਰੋਲ ਮਾਰਨੇ ਅੱਜ ਕਿਉਂਕਿ ਥੋੜਾ ਇਹਦੇ ਨਾਲ ਰਿਸ਼ਤਾ ਕੋਈ ਨਹੀਂ ਤਾਂ ਥੋੜੀ ਇਹ ਇਹ ਕੋਈ ਹਮਦਰਦੀ ਨਹੀਂ ਪਰ ਪਰਿਵਾਰ ਨਾਲ ਇੱਕ ਕਠੋਰ ਹਿਰਦੇ ਵਾਂਗੂ ਤੁਸੀਂ ਐਕਟ ਕਰ ਰਹੇ ਹੋ ਉਸ ਦਿਨ ਵੀ ਮੈਂ ਅਪੀਲ ਕੀਤੀ ਸੀ ਕਿ ਭਾਈ ਸਾਡੀ ਕੋਈ ਪੋਲਿਟਿਕਸ ਨਹੀਂ ਅਹੀਂ ਤਾਂ ਸੱਚ ਸਾਹਮਣੇ ਚਾਉਂਦੇ ਆਂ ਔਰ ਕੱਲਾ ਤੇ ਕੱਲਾ ਸਦਾਰ ਲਖਵਿੰਦਰ ਸਿੰਘ ਜੀ ਨੂੰ ਚਾਉਂਦੇ ਕਿ ਉਹ ਘਰ ਮੁੜੇ ਹੋਣ ਇਸ ਲਈ ਮੈਂ ਅੱਜ ਚਾਹੂੰਗਾ ਕਿ ਪਰਿਵਾਰ ਜੋ ਤੁਹਾਡੇ ਕੱਗੇ ਗੱਲ ਰੱਖਣਾ ਚਾਹੁੰਦਾ ਆ ਉਹਨਾਂ ਦੇ ਜਦੋਂ ਆਪ ਦੇ ਚੰਗੇ ਵੇਲੇ ਖੁਸ਼ ਮਾਹੌਲ ਚ ਬਾਰ ਕੈਨੇਡਾ ਦੀ ਆ ਫੋਟੋ ਆ ਉਹਨਾਂ ਦਾ ਮੁੰਡਾ ਜੀ ਦੀ ਮੈਂ ਵੀਡੀਓ ਉਹਨੇ ਸ਼ੇਅਰ ਕਰੂੰਗਾ ਉਹਨੇ ਵਿਚਾਰੇ ਨੇ ਕੈਨੇਡਾ ਤੋਂ ਵੀਡੀਓ ਲਾਈਵ ਹੋ ਕੇ ਪਾਈ ਆ ਉਹ ਵਿਚਾਰਾ ਉੱਥੇ ਰੋਂਡਿਆ ਇਹ ਪਰਿਵਾਰ ਇੱਥੇ ਰੋਂਡਿਆ ਮੈਨੂੰ ਸ਼ਰਮ ਆਉਂਦੀ ਏ ਕਿ ਮੈਂ ਇਹਨਾਂ ਨੂੰ ਕੀ ਆ ਕੇ ਜਵਾਬ ਦਵਾ ਮੈਨੂੰ ਪੁੱਛਦੇ 24 ਦਿਨ ਹੋ ਗਏ ਜੀ ਕਲੂਲਸ ਕੋਈ ਸੀਸੀਟੀਵੀ ਸਾਰੇ ਇੱਥੇ ਇਹ ਤਾਂ ਕਹਿੰਦੇ ਸੀ ਕਿ ਇਹ ਚੱਪੇ-ਚੱਪੇ 'ਚ ਸੀਸੀਟੀਵੀ ਲਵਾਈ ਆ। ਭਗਵੰਤ ਮਾਨ ਸਾਹਿਬ ਕਹਿੰਦੇ ਇੱਥੇ ਮੱਖੀ ਨਹੀਂ ਕੀੜੀ ਨਹੀਂ ਹਿੱਲ ਸਕਦੀ ਮੇਰੇ ਮੇਰੇ ਸਭ ਕੁਝ ਮੇਰੇ ਨੋਟਿਸ 'ਚ ਆ। ਕੌਣ ਕੀ ਕਰ ਰਿਹਾ? ਤੇ ਭਾਈ ਤੇਰੇ ਨੋਟਿਸ 'ਚ ਆ ਤੇ ਫਿਰ ਦੱਸ ਦੇ ਸਰਦਾਰ ਲਖਵਿੰਦਰ ਸਿੰਘ ਜੀ ਕਿੱਥੇ ਨੇ? ਮਤਲਬ ਕਮਾਲ ਹੋ ਗਈ ਯਾਰ 25 ਦਿਨ ਕੋਈ ਜਵਾਬ ਨਹੀਂ ਜੇ ਸਰਕਾਰ ਦੇਊਗੀ ਤਾਂ ਫਿਰ ਆਸ ਕਿੱਥੋਂ ਰੱਖੀਏ? ਆ ਉਹਨਾਂ ਦੇ ਬੇਟੇ ਦੀ ਮੈਂ ਵੀਡੀਓ ਅੱਜ ਸੁਣਾਇਓ। ਜਿਹੜੀ ਉਹਨੇ ਪਾਈ ਹੈ ਫਿਰ ਬੇਟੀ ਗੱਲ ਕਰੂਗੀ ਇਹ ਗੁਰਨੂਰ ਹੈ ਨਾ ਜੀ ਮੁੰਡੇ ਦਾ ਹਾਂ ਜੀ ਫੋਲੋ ਕਰ ਦਿਓ ਜੀ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਗੁਰਨੂਰ ਪ੍ਰੀਤ ਸਿੰਘ ਹੈ ਮੈਂ ਇਸ ਟਾਈਮ ਕੈਨੇਡਾ ਵਿੱਚ ਹਾਂ ਮੇਰੇ ਪਾਪਾ ਸਰਦਾਰ ਰਖਮਿੰਦਰ ਸਿੰਘ ਜਿਹੜੇ ਪਿੰਡ ਹਰਸ਼ਾ ਸ਼ੀਨਾ ਸਬਾਸ਼ਪੁਰ ਤੋਂ ਲਾਪਤਾ ਹੋਏ ਨੇ 10 ਤਰੀਕ ਦੇ ਤੇ ਅੱਜ 4 ਤਰੀਕ ਹੋ ਗਏ ਤੇ ਹਈਤਾ ਕੋਲ ਨਾਲਾ ਕੁਝ ਵੀ ਪਤਾ ਨਹੀਂ ਚੱਲ ਰਿਹਾ ਪੁਲਿਸ ਕੰਪਲੇਟ ਵੀ ਕੀਤੀ ਹੈ ਪਰ ਉਹਨਾਂ ਵੱਲੋਂ ਵੀ ਸਾਨੂੰ ਕੋਈ ਤਰ੍ਹਾਂ ਕੁਝ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਸਾਡਾ ਸਾਰਾ ਪਰਿਵਾਰ ਇਸ ਟਾਈਮ ਤੇ ਬਹੁਤ ਪਰੇਸ਼ਾਨ ਹੈ ਕਿ ਭਾ ਕਾ ਕੀ ਸਾਨੂੰ ਜਦੋਂ ਵੀ ਤੁਹਾਨੂੰ ਪਤਾ ਲੱਗਦਾ ਹੈ ਸਾਨੂੰ ਦੱਸਿਆ ਜਾਵੇ ਤੇ ਥੱਲੇ ਦਿੱਤੇ ਕੰਟੈਕਟ ਤੇ ਸਾਨੂੰ ਕੰਟੈਕਟ ਕੀਤਾ ਜਾਵੇ ਉਹਨੇ ਬੱਚਾ ਆਪ ਤੇ ਕੰਟੈਕਟ ਨੰਬਰ ਸ਼ੇਅਰ ਕਰ ਰਿਆ ਕਿ ਭਾਈ ਜੇ ਕੁਝ ਨਹੀਂ ਕਰਨਾ ਸਾਨੂੰ ਇਨ ਇਨਫੋਰਮ ਕਰ ਦਿਓ ਅਸੀਂ ਆਪ ਜੋ ਕਰ ਸਕਦੇ ਕਰਨ ਨੂੰ ਤਿਆਰ ਐ ਬੰਦਾ ਆਪ ਦਾ ਕੰਟੈਕਟ ਨੰਬਰ ਉਦੋਂ ਦਿੰਦਾ ਜਦੋਂ ਉਹਦਾ ਸਰਕਾਰ ਜਾਂ ਪ੍ਰਸ਼ਾਸਨ ਤੋਂ ਭਰੋਸਾ ਉੱਠ ਜਾਂਦਾ ਇਹ ਹਾਲਾਤ ਪੈਦਾ ਕਿਉਂ ਹੋ ਰਹੇ ਕੀ ਮੰਤਰੀ ਸਾਹਿਬ ਨੂੰ ਕੋਈ ਅਮਰਦਦੀ ਨਹੀਂ ਕੋਈ ਕੋਈ ਜ਼ਿੰਮੇਵਾਰੀ ਨਹੀਂ ਕੋਈ ਜਵਾਬ ਦੇ ਹੀ ਨਹੀਂ ਮੁੱਖ ਮੰਤਰੀ ਸਾਹਿਬ ਦੀ ਕੋਈ ਜ਼ਿੰਮੇ ਤੁਸੀਂ ਗਾਣਾ ਕੱਢੀ ਜਾਉਂਗੇ ਵਿਰੋਧੀਆਂ ਨੂੰ ਮਗਰ ਭਾਈ ਜਿਹੜੇ ਪੰਜਾਬ ਦੇ ਲੋਕਾਂ ਨੇ ਵੋਟਾਂ ਦਿੱਤੀਆਂ ਉਹਨਾਂ ਨੂੰ ਤੇ ਜਾਨ ਮਾਲ ਦੀ ਹਫਾਜ਼ਤ ਕਰ ਲਿਓ ਚumma ਚਾਹੂੰਗਾ ਉਹਨਾਂ ਦੇ ਬੇਟੀ ਕੁਝ ਕਹਿਣਾ ਚਾਹੁੰਦੇ ਆ ਉਹਨਾਂ ਦੀ ਗੱਲ ਤੁਸੀਂ ਜਰੂਰ ਪੁਲਿਸ ਨੇ ਸਰ ਹੁਣ ਤੱਕ ਕਹਿ ਕੀ ਇਹਨਾਂ ਨੂੰ ਪਰਿਵਾਰ ਇਹ ਚਲੋ ਪਰਿਵਾਰ ਹੀ ਜਸੂ ਜੀ ਮੈਂ ਕਿਉਂਕਿ ਮੈਂ ਕੋਈ ਗੱਲ ਕਰੂੰਗਾ ਤੇ ਕਹਣਗੇ ਜੀ ਸਿਆਸਤ ਕਰਦੇ ਆ ਪਤਾ ਸਿਆਸਤ ਕਰਦੀ ਨਹੀਂ ਤਾਂ ਚਾਹੁੰਦੇ ਬੰਦਾ ਲੱਭ ਦਿਓ ਜੀ ਸਾਡਾ ਜਾਂ ਪਰਿਵਾਰ ਨੂੰ ਤਾਂ ਦੱਸ ਦਿਓ ਬੰਦਾ ਹੈ ਕਿੱਥੇ ਨਹੀਂ ਆ ਕੀ ਹਾਲਾਤ ਨੇ ਜ਼ਿੰਮੇਵਾਰੀ ਵੰਡਦੀ ਹੈ ਸਰਕਾਰ ਦੀ ਦੱਸਣੀ ਹੁਣ ਇਹ ਕਿਹਦੇ ਕੋਲ ਜਾਂ ਜਾਂ ਤੁਹਾਡੇ ਕੋਲ ਆ ਸਕਦੇ ਆ ਜਾਂ ਪ੍ਰਸ਼ਾਸਨ ਕੋਲ ਜਾ ਸਕਦੇ ਆ ਜਾਂ ਹਾਈ ਕੋਰਟ ਜਾ ਸਕਦੇ ਆ ਪਹਿਲਾਂ ਪੁਲਿਸ ਕੋਲ ਗਏ ਸਰਕਾਰ ਨੂੰ ਅਪੀਲ ਕਰਾਈ ਜ਼ੀਰੋ ਰਿਜ਼ਲਟ ਤੁਹਾਡੇ ਕੋਲ ਆਏ ਤੁਸੀਂ ਗੱਲ ਨੂੰ ਹਾਈਲਾਈਟ ਕੀਤਾ ਮਗਰ ਹਲੇ ਵੀ ਰਿਜ਼ਲਟ ਕੋਈ ਨਹੀਂ ਅੱਜ ਤੁਹਾਡੇ ਕੋਲ ਆਏ ਆ ਤੇ ਬੜੀ ਛੇਤੀ ਹਾਈ ਕੋਰਟ ਜਾਵਾਂਗੇ ਕਿਉਂਕਿ ਫਿਰ ਹਾਈ ਕੋਰਟ ਬੰਦਾ ਉਦੋਂ ਜਾਂਦਾ ਜਦੋਂ ਉਹਨੂੰ ਸਰਕਾਰ ਕੋਲੋਂ ਆਸ ਹੀ ਕੋਈ ਨਾ ਹੋਵੇ ਤੁਸੀਂ ਦੱਸੋ ਜੀ ਪਵਨ ਬੇਟੀ ਅਜੀ ਇਹ ਦੱਸਣਾ ਚਾਹਣਗੇ ਜੀ ਸਤਿ ਸ਼੍ਰੀ ਅਕਾਲ ਜੀ ਮੇਰਾ ਨਾ ਪਵਨਦੀਪ ਕੌਰ ਹੈ ਮੇਰੇ ਪਿਤਾ ਜੀ ਲਖਵਿੰਦਰ ਸਿੰਘ ਕਿਸੇ ਨੂੰ ਵੀ ਸਰਦਾਰ ਲਖਵਿੰਦਰ ਸਿੰਘ ਜੀ ਇਹਨਾਂ ਦੀ ਆ ਸਰਦਾਰ ਸਾਹਿਬ ਦੀ ਫੋਟੋ ਆ ਉਹ ਵੀ ਲੱਗੀ ਆ ਕੋਈ ਉਹਨਾਂ ਨੂੰ ਕਿਸੇ ਨੂੰ ਪਤਾ ਲੱਗਦਾ ਤੇ ਜਰੂਰ ਇਨਫੋਰਮ ਕਰੋ ਪਰਿਵਾਰ ਨੂੰ ਮਗਰ ਇਹ ਹਾਲਾਤ ਤਾਂ ਫਾਇਦਾ ਹੋਇਆ ਜਦੋਂ ਸਰਕਾਰ ਤੋਂ ਵਿਸ਼ਵਾਸ ਹੀ ਉੱਠ ਗਿਆ ਮੈਂ ਤਾਂ ਚਾਹਾਂਗਾ ਜੀ ਮਾਤਾ ਜੀ ਨੂੰ ਲਿਆਓ ਵੀ ਆਪਦੇ ਵੱਲੋਂ ਅਪੀਲ ਪਾਉਣੇ ਕਰੀ ਜੀ ਸੁਣਦਾ ਚੱਕ ਸੁਣ ਸਕਦਾ ਮੈਂ ਬੁਲਾ ਲਿਆਣੀ ਉਹ ਆਪਦੀ ਅਪੀਲ ਪਾ ਦਣ ਜੀ ਤੁਸੀਂ ਵੀ ਜ਼ਰੂਰ ਕਰੋ ਗੱਲ ਅੱਜ ਸਾਨਨ ਲੋਨ ਨੇ ਜੀ ਆਪਣੇ ਇੱਥੇ ਆ ਗਏ ਨੇ ਜੀ ਬੱਚੇ ਤੇ ਬਹੁਤ ਹੁੰਦਾ ਤੂੰ ਵੀ ਮੈਂ ਸਰ ਉਹ ਬਾਅਦ ਵਿੱਚ ਚਲੋ ਨਾਲ ਬਹਿ ਜਾਂ ਸਰ ਮਾਤਾ ਜੀ ਨੂੰ ਵੀ ਬੁਲਾਓ ਇੱਕ ਵਾਰ ਥੋੜਾ ਕੁਣ ਇੱਕ ਨਾ ਕੁਰਸੀ ਲਾ ਕੇ ਰੱਖਿਓ ਮਾਤਾ ਜੀ ਨੂੰ 2 ਮਿੰਟ ਉਹਨਾਂ ਦੀ ਅਪੀਲ ਜ਼ਰੂਰ ਕਰੋ ਸਰਦਾਰ ਲਖਵਿੰਦਰ ਸਿੰਘ ਮੇਰੇ ਫਾਦਰ ਨੂੰ ਲਾਉਣੇ ਜੀ ਤੇ ਜਿੱਦਾਂ ਤੁਹਾਨੂੰ ਪਤਾ ਉਹ 10 ਤਰੀਕ ਤੋਂ ਨਹੀਂ ਮਿਲ ਰਹੇ ਤੇ ਅਸੀਂ ਪੁਲਿਸ ਵੱਲੋਂ ਵੀ 1% ਵੀ ਸਾਨੂੰ ਉਹਦੇ ਵੱਲੋਂ ਕੁਝ ਨਹੀਂ ਦੱਸਿਆ ਗਿਆ ਅਸੀਂ ਚਾਹੁੰਦੇ ਆ ਵੀ ਸਾਡਾ ਕੇਸ ਸੀਬੀਆਈ ਕੋਲ ਜਾਵੇ ਤੇ ਅਸੀਂ ਹਾਈ ਕੋਰਟ ਵੀ ਹੁਣ ਜਾ ਰਹੇ ਆਂ ਜੇ ਸਾਨੂੰ ਪੁਲਿਸ ਜੇ ਕੁਝ ਪੁਲਿਸ ਨੇ ਕੀਤਾ ਹੁੰਦਾ ਸਾਨੂੰ ਹੁਣ ਤੱਕ ਜਰੂਰ ਦੱਸਦੇ ਉਹ ਕੁਛ ਨਾ ਕੁਛ ਪਰ 24 ਦਿਨ ਹੋ ਗਏ ਆ ਉਹਨਾਂ ਨੇ ਸਾਨੂੰ 0.001% ਵੀ ਨਹੀਂ ਦੱਸਿਆ ਵੀ ਉਹ ਕਿੱਥੇ ਜਾਂ ਕਿੱਧਰ ਨੂੰ ਗਏ ਨੇ ਜਾਂ ਸਾਨੂੰ ਬਾਈਕ ਬਾਰੇ ਵੀ ਨਹੀਂ ਕੁਛ ਦੱਸਿਆ ਉਹਨਾਂ ਨੇ ਇੱਕ ਸਾਡੀ ਚੀਜ਼ ਹੋਰ ਜੀ ਜਿਹੜੇ ਬੰਦਿਆਂ ਨਾਲ ਉਹਨਾਂ ਦੀ ਝੜਪ ਵੀ ਹੋਈ ਸੀ ਵੋਟਾਂ ਵਾਲੇ ਦਿਨ ਤੇ ਵੋਟਾਂ ਤੋਂ 2-3 ਦਿਨ ਪਹਿਲਾਂ ਉਹ ਰੂਲਿੰਗ ਪਾਰਟੀ ਦੇ ਬੰਦੇ ਨੇ ਅਸੀਂ ਚਾਹੁੰਦੇ ਆ ਵੀ ਉਹਨਾਂ ਬੰਦਿਆਂ ਦੀ ਜਿਹੜੀ ਸੀ.ਆਰ.ਆ ਫੋਨ ਦੀ ਉਹ ਵੀ ਕਢਾਈ ਜਾਵੇ ਵੀ ਉਹ 10 ਤਰੀਕ ਤੋਂ ਵਾਦਾ ਜਾਂ 10 ਤਰੀਕ ਤੋਂ ਇੱਕ ਦੋ ਦਿਨ ਪਹਿਲਾਂ ਉਹ ਕਿੱਥੇ ਸੀਗੇ ਤੇ ਹੁਣ ਤੱਕ ਉਹਨਾਂ ਦਾ ਕਿੱਥੇ-ਕਿੱਥੇ ਕਿਹੜੇ ਟਾਵਰ ਨਾਲ ਕੰਟੈਕਟ ਹੁੰਦਾ ਆ ਤੇ ਜਦੋਂ ਅਸੀਂ ਪੁਲਿਸ ਕੋਲ ਵੀ ਜਾਂਦੇ ਆ ਉਹ ਸਾਨੂੰ ਕਹਿੰਦੇ ਆ ਵੀ ਅਸੀਂ ਦੇਖਿਆ ਹੋਇਆ ਆ ਅਸੀਂ ਕੀਤਾ ਹੋਇਆ ਆ ਸਾਨੂੰ ਨਹੀਂ ਕੁਝ ਪਤਾ ਲੱਗ ਰਿਹਾ ਪਰ ਇਹ ਇੱਕ ਨਾ ਯਕੀਨ ਕਰਨ ਵਾਲੀ ਗੱਲ ਹੀ ਆ ਜੀ ਇਦਾਂ ਹੋ ਨਹੀਂ ਸਕਦਾ ਵੀ ਇੱਕ ਬੰਦਾ ਮੋਟਰਸਾਈਕਲ ਤੇ ਗਿਆ ਹੋਵੇ ਤੇ ਕਿਸੇ ਮਤਲਬ ਬੰਦੇ ਦੇ ਕੰਟੈਕਟ ਚ ਉਹ ਜ਼ਰੂਰ ਆਇਆ ਹੁੰਦਾ ਆ ਵੀ ਕਿਸੇ ਨੇ ਦੇਖਿਆ ਹੁੰਦਾ ਜਾਂ ਕਿਸੇ ਨੇ ਆਵਾਜ਼ ਮਾਰੀ ਤੇ ਸਾਨੂੰ ਪੁਲਿਸ ਕਹਿ ਰਹੀ ਆ ਵੀ ਸਾਨੂੰ ਕੁਝ ਵੀ ਨਹੀਂ ਪਤਾ ਲੱਗ ਰਿਹਾ ਤੇ ਇੱਕ ਅਸੀਂ ਐਫ ਆਈ ਆਰ ਤੋਂ ਵੀ ਬਿਲਕੁਲ ਸੰਤੁਸ਼ਟ ਨਹੀਂ ਹੈਗੇ ਜਿਹੜੀ ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਆ ਉਹ ਸੈਕਸ਼ਨ 346 ਤਹਿਤ ਕੀਤੀ ਆ ਉਹ ਈਜ਼ੀਲੀ ਅਵੇਲੇਬਲ ਆ ਅਸੀਂ ਚਾਹੁੰਦੇ ਆ ਵੀ ਸੈਕਸ਼ਨ 363 ਤੇ 64 ਦੇ ਤਹਿਤ ਮੁਕੱਦਮਾ ਦਰਜ ਹੋਣਾ ਚਾਹੀਦਾ ਸੀ ਜਿਹੜਾ ਕਿ ਸਾਨੂੰ ਲੱਗਦਾ ਵੀ ਉਹ ਸਹੀ ਆ ਵੀ ਉਹ ਨੌਨ ਅਵੇਲੇਬਲ ਜਾਂ ਐਡੀ ਛੇਤੀ ਬੇਲ ਨਹੀਂ ਹੁੰਦੀ ਉਸ ਮਾਮਲੇ 'ਚ ਤਾਂ ਸਾਨੂੰ ਤਾਂ ਕਰਕੇ ਥੋੜਾ ਜਿਹਾ ਪੁਲਿਸ ਤੋਂ ਯਕੀਨ ਉੱਠਦਾ ਜਾ ਰਿਹਾ ਵੀ ਉਹਨਾਂ ਨੇ ਇੰਨੀ ਹੌਲੀ ਐਫ ਆਈ ਆਰ ਦਰਜ ਕੀਤੀ ਆ ਵੀ ਸੈਕਸ਼ਨ ਵੀ ਬਹੁਤ ਲੋ ਲੈਵਲ ਦਾ ਤੇ ਸਾਨੂੰ ਜਿੱਦਾਂ ਦੱਸ ਵੀ ਨਹੀਂ ਰਿਹਾ ਉਹ ਤੇ ਇਸ ਲਈ ਸਾਡਾ ਉਹਨਾਂ ਤੋਂ ਜੀ ਪੂਰਾ ਯਕੀਨ ਉੱਠਿਆ ਹੋਇਆ ਹੁਣ ਕਿਹੜੇ ਰੂਲਿੰਗ ਪਾਰਟੀ ਦੇ ਬੰਦੇ ਤੁਸੀਂ ਕਹਿ ਰਹੇ ਹੋ ਉਹਨਾਂ ਨੂੰ ਜਾਣਦਾ ਆਇਡੈਂਟੀਫਾਈ ਕਰਦੇ ਹੋ ਤੁਸੀਂ ਇਹ ਅਸੀਂ ਨਾਮ ਤਹਿਤ ਜਾਣਦੇ ਆਂ ਜੀ ਬਾਈ ਉਦਾਂ ਪੂਰਾ ਸਾਡੇ ਨਾਲ ਸਾਡਾ ਉਹਨਾਂ ਨਾਲ ਇਦਾਂ ਕੁਝ ਨਹੀਂ ਹੈਗਾ ਜੀ ਤੁਸੀਂ ਚਾਹੁੰਦੇ ਕਿ ਐਫ ਆਈ ਆਰ ਜਿਹੜੀ ਉਹਨਾਂ ਦੇ ਉਹਨਾਂ ਦੇ ਵੀ ਨਾਮ ਉਹਦੇ ਚ ਹਾਂਜੀ ਹਾਂਜੀ ਉਹਨਾਂ ਦਾ ਜਰੂਰ ਚੈੱਕ ਕੀਤਾ ਜਾਵੇ ਵੀ ਉਹ ਹੈ ਕਿੱਥੇ ਸੀਗੇ ਜਾਂ ਵਿੱਚ ਉਹ ਉਹਨਾਂ ਦਾ ਕੋਈ ਲਿੰਕ ਬਣਦਾ ਆ ਉਸ ਤਰੀਕ ਤੋਂ ਬਾਗਾ ਕਿਸੇ ਹਸਾਬ ਦੇ ਨਾਲ ਜਾਂ ਨਹੀਂ ਬਣਦਾ ਨੈਕਸਟ ਸਟੈਪ ਤੁਸੀਂ ਬੜੇ ਧਿਆਨ ਨਾਲ ਆ ਪਰਿਵਾਰ ਦੀ ਗੱਲ ਤੇ ਤਵੱਜੋ ਦਿਓ ਕੀ ਕਹਿ ਰਹੇ ਆ ਮੋਟਰਸਾਈਕਲ ਤੇ ਬੰਦਾ ਜਾਂਦਾ ਤੁਸੀਂ ਵੇਖੋ ਆ ਮੇਨ ਸੜਕ ਆ ਸੜਕ ਤੋਂ ਬਾਹਰ ਨਿਕਲ ਕੇ ਮੇਨ ਸੜਕ ਆ ਜੀ ਨਾ ਮੋਟਰਸਾਈਕਲ ਲੱਭ ਰਿਆ ਨਾ ਬੰਦਾ ਲੱਭ ਰਿਆ ਮਜ਼ਾਕ ਹੈ ਯਾਰ ਕੋਈ ਫਿਰ ਦੂਜੀ ਗੱਲ ਐਫ ਆਈ 25 ਦਿਨ ਹੋ ਗਏ ਬੰਦਾ ਲੱਭਣਾ ਰਿਹਾ ਹੋਵੇ ਤੇ ਤੁਸੀਂ ਕਮਜ਼ੋਰ ਜੀ ਐਫ ਆਈ ਆਰ ਦਰਜ ਕਰੋਗੇ ਮਤਲਬ ਇਤੋਂ ਸੀਰੀਅਸ ਗੱਲ ਕੀ ਆ ਔਰ ਫਿਰ ਜੇ ਕਮਜ਼ੋਰ ਐਫ ਆਈ ਆਰ ਦਰਜ ਹੋ ਰਹੀ ਆ ਉਹਦੇ ਪਿੱਛੇ ਕਾਰਨ ਕੀ ਆ ਕਿਉਂਕਿ ਉਹ ਰੂਲਿੰਗ ਪਾਰਟੀ ਦੇ ਬੰਦੇ ਆ ਜਿਨ੍ਹਾਂ ਤੇ ਇਹਨਾਂ ਨੂੰ ਸ਼ੱਕ ਕੀਤਾ ਜਾ ਰਿਹਾ ਕਿਉਂਕਿ ਮੈਂ ਉਸ ਦਿਨ ਵੀ ਕਿਹਾ ਸੀ ਕਿ ਉਹ ਬੰਤੇ ਇਨਵੋਲਡ ਹੈ ਕਿ ਨਹੀਂ ਹੈ ਇਹ ਗੱਲ ਹੈ ਪੁਲਿਸ ਦੀ ਇਨਕੁਆਇਰੀ ਦਾ ਵਿਸ਼ਾ ਮਗਰ ਇਹ ਇਨਸੀਡੈਂਟ ਵਾਪਰੇ ਸੀ ਤੁਹਾਡੇ ਨਾਲ ਉਹ ਟਰੱਕ ਜਿਹੜਾ ਕਣਕ ਵੰਡਣ ਤੋਂ ਵੀ ਸ਼ੇਅਰ ਕੀਤੀ ਸੀ ਮੈਂ ਫੇਰ ਕਰ ਦੂੰ ਔਰ ਜਿਹੜਾ ਇੱਕ ਤਰੀਕ ਨੂੰ ਵੋਟਾਂ ਵਾਲੇ ਦਿਨ ਬਹਿਸ ਬਸਈਆ ਹੋਇਆ ਉਹਨਾਂ ਦਾ ਭਾਈ ਨੇਮ ਹੋਨੋ ਹੈ ਢਾਲੀਵਾਲ ਸਾਹਿਬ ਦੀਆਂ ਸੱਜੀਆਂ ਦੇ ਖੱਪੀਆਂ ਪਾਵਾਂ ਹੁਣ ਉਹ ਇਨਵੋਲਡ ਹੈ ਕਿ ਨਹੀਂ ਹੈ ਇਹ ਪੁਲਿਸ ਦਾ ਕੰਮ ਹੈ ਮਗਰ ਫਿਰ ਤੁਸੀਂ ਐਫ ਆਈ ਆਰ ਕਿਉਂ ਨਹੀਂ ਦਰਜ ਕਰਦੇ ਜਦ 25 ਦਿਨ ਹੋ ਗਏ ਬੰਦਾ ਲੱਭ ਨਹੀਂ ਰਿਹਾ ਤੁਸੀਂ ਹਲਕੀ ਐਫ ਆਈ ਆਰ ਕਿਉਂ ਦਰਜ ਕਰ ਰਹੇ ਹੋ ਫਿਰ ਮਦਦ ਹੀ ਕਰਦੇ ਤੀਜਾ ਜਿਹੜਾ ਪੁਆਇੰਟ ਹੈ ਚੌਥਾ ਜਿਹੜਾ ਸਭ ਤੋਂ ਡੇਂਜਰਸ ਕੰਮ ਹੈ 15 ਦਿਨ ਜਾਂ 25 ਦਿਨ ਬਾਅਦ ਤਾਂ ਸੀ ਡੀ ਆਰ ਕੋਈ ਰਹਿਣਾ ਹੀ ਨਹੀਂ ਉਹ ਸੀ ਸੀ ٹی ਵੀ ਦਾ ਰਿਕਾਰਡ ਫਿਰ ਇਹ ਵਿਚਾਰੇ ਕੋਰਟ ਚ ਕੀ ਜਾ ਕੇ ਦੱਸਣਗੇ ਇਹਨਾਂ ਕੋਲ ਤਾਂ ਕੋਈ ਲੀਗਲ ਅਥਾਰਟੀ ਨਹੀਂ ਇਸ ਲਈ ਉਹ ਸਾਰੀ ਸੀਸੀਟੀਵੀ ਸਾਰੀਆਂ ਰਿਕਾਰਡਿੰਗ ਪ੍ਰਿਜ਼ਰਵ ਹੋਣ ਜੇ ਤੁਸੀਂ ਇਹ ਅੱਜ ਪਰਚਾ ਪਹਿਲੀ ਗੱਲ ਦਿੰਦੇ ਨਹੀਂ ਜੇ ਦੇ ਵੀ ਦਿੰਦੇ ਆ ਤੇ ਕੱਲ ਇਹਨਾਂ ਨੇ ਕੇਸ ਕਿਵੇਂ ਲੜਨਾ ਸਬੂਤ ਤਾਂ ਨਾਲ ਦੀ ਨਾਲ ਸਾਫ਼ ਹੋ ਰਿਹਾ ਸੋ ਇਹ ਬੜਾ ਚਿੰਤਾ ਦਾ ਵਿਸ਼ਾ ਬਣ ਰਿਹਾ ਕਿ ਕੀ ਇਨਵੈਸਟੀਗੇਸ਼ਨ ਸਹੀ ਤਰੀਕੇ ਨਾਲ ਚੱਲ ਰਹੀ ਹੈ ਕਿ ਨਹੀਂ ਚੱਲ ਰਹੀ ਕੀ ਸਰਕਾਰ ਦਾ ਮੰਤਰੀ ਸਾਹਿਬ ਦਾ ਇਹਦੇ 'ਚ ਦਬਾਅ ਕਿਉਂਕਿ ਉਹ ਰੂਲਿੰਗ ਪਾਰਟੀ ਦੇ ਕੰਮ 'ਚ ਰੋੜੇ ਬਣ ਰਹੇ ਸਨ ਔਰ ਮਾਤਾ ਜੀ ਦੀ ਜਰੂਰ ਹਾਲਾਤ ਤੁਸੀਂ ਚਲੋ ਉਧਰ ਕਰ ਦਿਓ ਜੀ ਆ ਸਾਰਾ ਮਾਤਾ ਜੀ ਦੀ ਹੀਲ ਆਪ ਨੂੰ ਦੇ ਇੱਥੇ ਬੜਾ ਲੋ ਇੱਕ ਮਿੰਟ ਆਪਾਂ ਜੇ ਬੋਲ ਦਿੰਦੇ ਤਾਂ ਕੋਈ ਦਬਾ ਬੋਲੋ ਹਵਾਲਾ ਜੀ ਇਹ ਮੈਂ ਆਪਣੇ ਆਇਆ ਪੁੱਤਰ ਅਗੇ ਬੇਨਤੀ ਕਰਦੀ ਹਾਂ ਤੇ ਮੇਰੇ ਪੁੱਤਰ ਲਖਵਿੰਦਰ ਸਿੰਘ ਦਾ ਪਕਾ ਕਰਕੇ ਮੈਨੂੰ ਦੱਸੋ ਅੱਜ ਪੰਜੀ ਦਿਨ ਹੋ ਗਏ ਹਨ ਮੇਰਾ ਬੱਚਾ ਨਹੀਂ ਕਿਤੋਂ ਆਇਆ ਮੇਰਾ ਆਪਣੇ ਬੱਚੇ ਤੋਂ ਜੀਵਨ ਬਿਨਾ ਮਾਰਾ ਮੈਂ ਬੇਨਤੀ ਕਰਦੀ ਆ ਮੇਰੇ ਪੁੱਤ ਦਾ ਪੁੱਤਰਾ ਜਰੂਰ ਪਤਾ ਕਰੋ ਮੈਂ ਤਾਂ ਦੇ ਦੇ ਸਾਰਿਆਂ ਦੇ ਹੱਥ ਜੋੜਦੀ ਆ ਮੇਰਾ ਪੁੱਤ ਕਿਤੋਂ ਲੱਭ ਕੇ ਮੈਨੂੰ ਦੱਸੋ ਜਿਵੇਂ ਪੀ ਹਾਲਾਤ ਨੇ ਵਿਚਾਰਿਆ ਦੇ ਨਹੀਂ ਪਤਾ ਕਿੱਥੇ ਲੁਕ ਗਿਆ ਇਹਦਾ ਉਸ ਨੂੰ ਹਿੰਦ ਦੋ ਮਿੰਟ ਦੀ ਹੈ ਨਾ ਜੀ ਇਹਦਾ ਦੋ ਮਿੰਟ ਦੀ ਅਪੀਲ ਸੁਣੀ ਹੈ ਇਹਦਾ 24 ਸੈਂਟ ਦੀ ਪਿਛਲੇ 24 ਦਿਨਾਂ ਦੀ ਅਪੀਲ ਲਈ ਇੱਕ ਮਾਂ ਦੀ ਮਤਲਬ ਸਰਕਾਰ ਐਡੀ ਖੁਦ ਕਰਜ ਹੋ ਗਈ ਆ ਜੀ ਮਤਲਬ ਇਸ ਕਿਸਮ ਦਾ ਕੋਈ ਹਮਦਰਦੀ ਨਾ ਉਹਦੀ ਲੱਭ ਜੀ ਨਹੀਂ ਸਰਕਾਰ ਚ ਮਾਤਾ ਅੱਡ ਰੋਂਦੀ ਆ ਘਰ ਦੇ ਅੱਡ ਰੋਂਦੇ ਆ ਬੱਚੇ ਅੱਡ ਰੋਂਦੇ ਆ ਮਤਲਬ ਬੁਰਾ ਹਾਲ ਹੈ ਤੇ ਇੱਥੇ ਕੋਈ ਜਵਾਬ ਤੇ ਹੀ ਨਹੀਂ ਕੋਈ ਪਤਾ ਹੀ ਕੁਛ ਨਹੀਂ ਤੁਸੀਂ ਆਪ ਇਹ ਵੇਖ ਲਓ ਅੱਜ ਦੇ ਜ਼ਮਾਨੇ 'ਚ ਅੱਜ ਦੇ ਯੁੱਗ 'ਚ ਜਿੱਥੇ ਟੈਲੀ ਕਮਿਊਨੀਕੇਸ਼ਨ ਸੀਸੀਟੀਵੀ ਮਤਲਬ ਅੱਜ ਦੇ ਯੁੱਗ 'ਚ ਕੋਈ ਕਵੇ 24 ਦਿਨਾਂ 'ਚ ਕਿਸੇ ਦਾ ਆਤਾ ਪਤਾ ਹੀ ਕੋਈ ਕਿਵੇਂ ਗੱਲ ਮੰਨੀ ਜਾ ਸਕਦੀ ਹੈ ਔਰ ਬੰਦਾ ਰਾਤ ਨੂੰ ਹੀ ਗਾਇਬ ਹੋਇਆ ਜੀ ਦਿਨ ਦਿਹਾੜੇ 4:30 ਵਜੇ ਨਾ ਮੋਟਰਸਾਈਕਲ ਦਾ ਆਤਾ ਪਤਾ ਨਾ ਬੰਦੇ ਦਾ ਆਤਾ ਪਤਾ ਨਾ ਕੋਈ ਜਵਾਬ ਦੇ ਕਿ ਕਿਥੇ ਜਾਵੇ ਕੋਈ ਕਿਸੇ ਕਿਸ ਤਰ੍ਹਾਂ ਪੁੱਛਦੇ ਕਿਵੇਂ ਦਬਾਵ ਲਾਇਆ ਜਾਂਦਾ ਹੈ ਨਿਰਪੱਖ ਜਾਂਚ ਕਰਦੇ ਵੀ ਕਿਵੇਂ ਆ ਮੇਰੇ ਕੋਲ ਯਾਰ ਲਵ ਜੀ ਮੁੱਕ ਗਏ ਮੈਂ ਉਹਨੂੰ ਕੀ ਤੁਹਾਨੂੰ ਆਖਾਂ ਐਸਐਸਪੀ ਸਾਹਿਬ ਇੱਕ ਕਾਬਿਲ ਅਫਸਰ ਨੇ ਮੈਨੂੰ ਭਰੋਸਾ ਕੀਤਾ ਉਹ ਇਹਦੇ ਚ ਸਚਾਈ ਤੱਕ ਪਹੁੰਚਣਗੇ ਮਗਰ ਮੇਰਾ ਭਰੋਸਾ ਉਦੋਂ ਟੁੱਟਦਾ ਜਦੋਂ 24 ਦਿਨ ਹੋ ਗਏ ਜੀ ਪੂਰੇ ਭਰੋਸਾ ਉਦੋਂ ਹਿੱਲਦਾ ਕਿ ਐਸਐਸਪੀ ਸਾਹਿਬ ਨੂੰ ਲਾਇਆ ਤਾਂ ਮੁੱਖ ਮੰਤਰੀ ਨੇ ਔਰ ਲੜਾਈ ਮੁੱਖ ਮੰਤਰੀ ਦੀ ਪਾਰਟੀ ਨਾਲ ਆਰੋਪ ਮੁੱਖ ਮੰਤਰੀ ਦੇ ਸਭ ਤੋਂ ਛੇਤੇ ਮੰਤਰੀ ਜਿਹਦੇ ਕੋਲ ਕੋਈ ਮਹਿਕਮਾ ਨਹੀਂ ਇੱਕ ਐਨ ਆਰ ਆਈ ਮਹਿਕਮੇ ਤੇ ਉਹ ਮੰਤਰੀਸ਼ਿਪ ਤੇ ਬਚੇ ਹੋਇਆ ਉਹਦਾ ਪਿੰਡ 10 ਕਿਲੋਮੀਟਰ ਦੀ ਦੂਰੀ ਤੇ ਮੈਂ ਉਸ ਦਿਨ ਵੀ ਅਪੀਲ ਕੀਤੀ ਸੀ ਕਿ ਭਾਈ ਤੁਸੀਂ ਪਤਾ ਲਓ ਤੇ ਇਹਨਾਂ ਦਾ ਪ੍ਰਮਜੀ ਲੱਭ ਕੇ ਦੇ ਦਿਓ ਅਸੀਂ ਤਾਂ ਧਨਵਾਦੀ ਹੋਵਾਂਗੇ ਤੁਹਾਡੇ ਅਸੀਂ ਤਾਂ ਧੰਨਵਾਦ ਕਰਾਂਗੇ ਮਗਰ ਤੁਸੀਂ ਆਹ ਸੜਕ ਤੋਂ 100 ਵਾਰੀ ਟੱਪ ਗਏ ਹੋ ਪਿਛਲੇ 24 ਦਿਨਾਂ ਚ ਆਹ ਘਰ ਨਹੀਂ ਤੁਸੀਂ ਜਾਂਦੇ ਹੁਣ ਕਿਥੇ ਨਾ ਕਿਥੇ ਫੇਰੇ ਤੋਂ ਇਹ ਗੱਲ ਸਪਸ਼ਟ ਹੁੰਦੀ ਕਿ ਤੁਸੀਂ ਮਦਦ ਕਰਦੇ ਹੋ ਫਿਰ ਉਹਨਾਂ ਦੀ ਕਿਉਂਕਿ 3 ਦਿਨਾਂ ਤੱਕ ਰਾਰ ਹੋਈ ਜਿੰਨਾ ਉਹ ਲੋਕ ਫੋਨ ਤੇ ਧਮਕੀ ਦਿੱਤੀ ਗਈ ਜੇਕਰ ਪੁਲਿਸ ਨੂੰ ਜਾਂਚ ਸ਼ੁਰੂ ਨਹੀਂ ਕਰਦੀ ਤਾਂ ਸਾਬਤ तौर ਤੇ ਨਜ਼ਰ ਆ ਰਿਹਾ ਕਿ ਪੁਲਿਸ ਤੇ ਦਬਾਅ ਹੈ ਫਿਰ ਪਰਿਵਾਰ ਨੂੰ ਇਨਸਾਫ ਕਿੰਜ ਮਿਲੇਗਾ ਤੇ ਕੋ ਨੈਕਸਟ ਸਟੈਪ ਹੈ ਜੀ ਹਾਈ ਕੋਰਟ ਹਾਈ ਕੋਰਟ ਛੁੱਟੀ ਸੀ 1 ਜੁਲਾਈ ਤੋਂ ਹਾਈ ਕੋਰਟ ਖੁੱਲਿਆ ਅੱਜ 4 ਜੁਲਾਈ ਹੋਈ ਆ ਪਹਿਲਾਂ ਸਰਕਾਰਾਂ ਤੇ ਤੇ ਪ੍ਰਸ਼ਾਸਨ ਤੇ ਬੇਪਰੋਸਗੀ ਜਿਤਾਉਣੀ ਬਣਦੀ ਨਹੀਂ ਸੀ ਅੱਜ 24 ਦਿਨਾਂ ਬਾਅਦ ਤਾਂ ਬੇਪਰੋਸਗੀ ਸਾਹਮਣੇ ਆ ਰਹੀ ਹੈ ਜੇ ਤੁਸੀਂ ਜਵਾਬ ਹੀ ਨਾ ਦਿਓ ਮੈਂ ਇਹਨਾਂ ਨੂੰ ਪੁੱਛਦਾ ਪੁਲਸ ਨੇ ਕੋਈ ਦੱਸਿਆ ਕਹਿੰਦਾ ਸਾਨੂੰ ਤਾਂ ਦੱਸਦੀ ਕੁਝ ਨਹੀਂ ਇਹਨਾਂ ਨੇ ਜਾ ਜਾ ਸੀਸੀਟੀਵੀ ਜਿਹੜੀ ਕੋਈ ਮਾੜੀ ਮੋਟੀ ਪ੍ਰੀਜ਼ਰਵ ਕਰਾ ਲਈ ਕਰਾ ਲਈ ਇਹਨਾਂ ਨੂੰ ਅੱਗੇ ਕੁਝ ਨਹੀਂ ਬਲਕਿ ਇਹ ਹਾਲਾਤ ਹੋ ਗਿਆ ਜਿਹੜੇ ਬੰਦਿਆਂ ਤੇ ਇਹਨਾਂ ਨੂੰ ਸ਼ੱਕ ਹੈ ਉਹ ਬੰਦੇ ਆ ਕੇ ਇੱਕ ਤਰੀਕੇ ਨਾਲ ਡਾਇਰੈਕਟਲੀ ਇਨਡਾਇਰੈਕਟਲੀ ਥ੍ਰੈਟ ਦਿੰਦੇ ਆ ਕਿ ਤੁਸੀਂ ਸਾਡਾ ਕਿਉਂ ਨਾ ਲੈਣੇ ਦੱਸੋ ਕਮਾਲ ਆ ਯਾਰ ਉਹਨਾਂ ਦਾ ਦਰਦ ਨਹੀਂ ਕੋ ਮਹਿਸੂਸ ਕਰਦਾ ਕਿਸੇ ਨੂੰ ਕਿਸੇ ਨੂੰ ਸ਼ੌਂਕ ਹੈ ਜੀ ਕਿਸੇ ਦਾ ਬੰਦਾ ਗਵਾਚੇ ਤੇ ਹੁਣ ਉਹ ਕਹੇ ਤੂੰ ਬੋਲਿਓ ਵੀ ਨਾ ਤੁਸੀਂ ਰੋਣਾ ਵੀ ਨਾ ਪਾਓ ਇਹ ਕਿੱਥੋਂ ਦਾ ਇਨਸਾਫ ਹੈ ਜੀ ਹੋਰ ਨਹੀਂ ਕਰਦੇ ਨਹੀਂ ਬਸ ਤੁਸੀਂ ਉਹਨਾਂ ਦੇ ਮੈਸੇਜ ਨੇ ਕੋਈ ਤਾਂ ਠੀਕ ਹੈ ਤੂੰ ਕੋ ਬੋਲ ਮੈਂ ਇੱਕ ਗੱਲ ਕਰਨੀ ਆ ਅਧਵਤ ਜੀ ਬੋ ਇੱਕ ਮਿੰਟ ਸੁਣ ਲਓ ਯਾਰ ਗੱਲ ਪਰਿਵਾਰ ਦੀ ਪੁਲੀਸ ਸੁਣ ਲਓ ਜੀ ਸਰ ਹਾਂਜੀ ਭਾਈ ਅਸੀਂ ਜੀ ਇੱਥੋਂ ਤੱਕ ਇਹ ਵੀ ਸੋਚਿਆ ਹੋਇਆ ਸੀ ਵੀ ਬਾਹਰ 4-5 ਸਾਲ ਹੋਰ ਲਾ ਕੇ ਅਸੀਂ ਇੱਥੇ ਆਵਾਂਗੇ ਆਪਣੇ ਪਰਿਵਾਰ ਦੇ ਨਾਲ ਇੱਥੇ ਇਕੱਠੇ ਰਵਾਂਗੇ ਪਰ ਜੇ ਮੇਰਾ ਕੋਈ ਐਨਆਰਆਈ ਭਰਾ ਭੈਣ ਜੋ ਵੀ ਇਹ ਖਬਰ ਸੁਣ ਰਹੇ ਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇੱਥੇ ਲਾਅਨ ਆਰਡਰ ਪੰਜਾਬ ਸਰਕਾਰ ਵੱਲੋਂ ਬਿਲਕੁਲ ਵੀ ਨਹੀਂ ਸਾਂਭਿਆ ਜਾ ਰਿਹਾ ਜੇ ਤੁਸੀਂ ਇੱਥੇ ਆ ਕੇ ਰਹਿਣ ਬਾਰੇ ਸੋਚ ਵੀ ਰਹੇ ਹੋ ਤੇ ਪਹਿਲਾਂ ਇੱਥੇ ਪੁੱਛਗੜ ਚ ਆ ਕੇ ਦੇਖ ਲਓ ਵੀ ਇੱਥੇ ਹਾਲ ਕੀ ਆ ਤੁਸੀਂ ਸਾਡੀ ਖਬਰ ਵੀ ਦੇਖੋ ਵੀ ਤੁਹਾਡੇ ਕੋਈ ਪਰਿਵਾਰ ਦਾ ਮੈਂਬਰ ਜੇ ਕਿਤੇ ਚਲੇ ਗਿਆ ਇਹਨਾਂ ਨੇ 1% ਵੀ ਕੋਈ ਜ਼ਿੰਮੇਵਾਰੀ ਨਹੀਂ ਲੈਣੀ ਵੀ ਤੁਹਾਨੂੰ ਉਹਦੇ ਬਾਰੇ ਕੁਝ ਦੱਸਣ ਜਾਂ ਤੁਹਾਨੂੰ ਉਹਦਾ ਕੁਝ ਕੋਈ ਵੀ ਲਿੰਕ ਦੱਸਣ ਵੀ ਉਹ ਬੰਦਾ ਕਿੱਥੇ ਆ ਜੇ ਤੁਹਾਡੇ ਕੋਈ ਪਰਿਵਾਰ ਦਾ ਮੈਂਬਰ ਗਵਾਚ ਗਿਆ ਨੇ ਤਾਂ ਸਾਡੇ ਵਾਲਾ ਹਾਲ ਨਾ ਹੋਵੇ ਜੀ ਤੁਹਾਡਾ ਵੀ 25 ਦਿਨ ਸਾਨੂੰ ਕੁਝ ਵੀ ਨਹੀਂ ਪਤਾ ਲੱਗਾ ਤੇ ਹੁਣ ਇਹ ਚੀਜ਼ ਤੋਂ ਬਾਅਦ ਵੀ ਸਾਡਾ ਵੀ ਇੱਥੇ ਮੰਨੀ ਉੱਠ ਜਾਣਾ ਵੀ ਇੱਥੇ ਅਸੀਂ ਆਪਣਾ ਪਰਿਵਾਰ ਇੱਥੋਂ ਲੈ ਜਾਈਏ ਬਾਹਰ ਹੀ ਬਸ